ਮਾਮਲਾ ਜੀ, ਇਸ ਜਗ੍ਹਾ ਤੇ ਮੁੰਡਾ ਖੜਾ ਸੀ ਪਿੱਛੇ, ਇਹਨਾਂ ਦੀ ਪੰਚਾਇਤੀ ਜ਼ਮੀਨ ਦਾ ਥੋੜਾ ਜਿਹਾ ਹੈਗਾ ਸੀ ਜੀ ਰੌਲਾ। ਉਹ ਪੰਚਾਇਤ ਨੇ ਜਗ੍ਹਾ ਛਡਾਈ ਹੋਈ ਸੀ। ਉਹ ਵਾਰ-ਵਾਰ ਆਣ ਕੇ ਵੱਟ ਵਾਹ ਜਾਂਦੇ ਸੀ, ਪੰਚਾਇਤ ਪਵਾ ਕੇ ਜਾਂਦੀ ਸੀ। ਕੱਲ ਰਾਤ ਵੀ ਇਹੀ ਹੋਇਆ ਕਿ ਉਹ ਫਿਰ ਜ਼ਮੀਨ ਵਾਹੁਣ ਆਏ ਨੇ, ਮੁੰਡਾ ਪਿੱਛੇ ਖੜਾ ਸੀ। ਉਹ ਘਰੋਂ ਦੋ ਪਿਸਟਲ ਤੇ ਇੱਕ ਗਨ ਲੈ ਕੇ ਆਏ ਨੇ। ਉਹਨਾਂ ਆਉਂਦੇ ਮੁੰਡੇ ਤੇ ਇਹਨਾਂ ਤੇ ਫਾਇਰਿੰਗ ਕਰਤੀ ਏ। ਪਹਿਲਾਂ ਗਾਲਾਂ ਕੱਢਦੇ ਰਹੇ, ਉਸ ਤੋਂ ਬਾਅਦ ਫਾਇਰਿੰਗ ਕਰਤੀ ਏ। ਇੱਕ ਮੁੰਡੇ ਦੀ ਧੌਣ ਦੇ ਨਾਲ ਦੀ ਲੱਗ ਕੇ ਲੰਘ ਗਈ ਏ, ਇੱਕ ਦੇ ਸਿੱਧਾ ਛਾਤੀ 'ਚ ਵੱਜ ਕੇ ਡੈਥ ਹੋ ਗਈ ਏ ਤੇ ਇੱਕ ਦੇ ਸਿਰ 'ਚ ਸ਼ਾਇਦ ਉਹਨਾਂ ਨੇ ਕੁਝ ਮਾਰਿਆ, ਉਹਦੇ ਵੀ ਸੱਟ ਹੈਗੀ ਏ। ਉਹ ਵੀ ਇਸ ਟਾਈਮ ਹਸਪੀਟਲ ਦਾਖਲ ਹੈ। ਅਸੀਂ ਜੀ ਇਨਸਾਫ ਦੀ ਮੰਗ ਕਰਦੇ ਹਾਂ ਕਿ ਚਾਰ ਬੰਦੇ ਸੀ, ਚਾਰੇ ਅਰੈਸਟ ਹੋਣੇ ਚਾਹੀਦੇ। ਜਲਦ ਤੋਂ ਜਲਦ ਪੁਲਿਸ ਆ- ਉਹਨਾਂ ਨੂੰ ਅਰੈਸਟ ਕਰੇ। ਦੇਖੋ ਜੀ, ਤਿੰਨ ਸੀ, ਇਹ ਤਾਂ ਹੁਣ ਆਪਾਂ ਨਹੀਂ ਕਹਿ ਸਕਦੇ ਵੀ ਲਾਇਸੈਂਸੀ ਜਾਂ ਨਜਾਇਜ਼ ਲੈ ਕੇ ਆਏ ਨੇ, ਪਰ ਤਿੰਨ ਉਹਨਾਂ ਕੋਲ ਹਥਿਆਰ।
ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਯਾਰ ਬਾਈ, ਨਾ ਲੜਿਆ ਕਰੋ। ਤੁਹਾਨੂੰ ਪਤਾ ਹੈ ਨਾ ਵੀ ਕਈ ਸਾਲਾਂ ਦੇ ਵਿੱਚ ਸਿਕੰਦਰ ਨੇ ਇਹ ਸੀ ਜਿੱਤ ਲਿਆ ਸੀ, ਪਰ ਜਾਂਦੀ ਵਾਰ ਫਿਰ ਵੀ ਖਾਲੀ ਹੱਥ ਹੀ ਜਾਣਾ ਪਿਆ ਸੀ। ਕੱਫਣ ਨੂੰ ਜੇਬ ਤੱਕ ਨਹੀਂ ਹੁੰਦੀ। ਤੇ ਆਪਾਂ ਇੱਕ ਵਿਅਕਤੀ ਜ਼ਿੰਮੇਵਾਰ ਹੋਣ ਦੇ ਨਾਤੇ ਵੀ ਕਿੰਨੇ ਬੇਸਮਝ ਬਣਦੇ ਆ। ਇਹ ਜ਼ਮੀਨਾਂ, ਧਰਤੀ ਸਭ ਕਿੱਥੇ ਪਿਓ ਸੀ, ਦਾਦੇ ਸੀ, ਪੜਦਾਦੇ ਸੀ, ਸਾਰੇ ਹੀ ਛੱਡ ਕੇ ਚਲੇ ਗਏ ਨੇ। ਤੇ ਰਹਿਣਾ ਤਾਂ ਆਪਾਂ ਵੀ ਨਹੀਂ ਸਾਰਿਆਂ ਨੇ। ਜੇ ਦਿਮਾਗ ਆ, ਅਣਖ ਆ, ਸਭ ਕੁਛ, ਤੇ ਫਿਰ ਉਹ ਦੱਲੇ ਬੰਦਿਆਂ ਦੀ ਪੜਤਾਲ ਕਰੋ ਜਿਹੜਾ ਇਹ ਹਾਲਾਤ ਪੈਦਾ ਕਰਦਾ। ਉਹਨਾਂ ਦੀ ਪੜਤਾਲ ਕਰਕੇ ਉਹਨਾਂ ਦੇ ਸਿਰ 'ਚ ਮਾਰੋ ਜੁੱਤੀਆਂ, ਉਹਨਾਂ ਨੂੰ ਦਿਓ ਸਜ਼ਾ। ਤੇ ਤੁਸੀਂ ਤਾਂ ਆਪਣਿਆਂ ਨੂੰ ਹੀ ਯਾਰ ਮਾਰੀ ਜਾਂਦੇ ਹੋ ਯਾਰ। ਮਰਲੇ ਇੱਕ ਦਾ ਰੌਲਾ ਹੈ ਤੇ ਤੁਸੀਂ ਚਾਰ ਵਿਅਕਤੀਆਂ ਦਾ ਨੁਕਸਾਨ ਕਰਕੇ ਰੱਖ ਦਿੱਤਾ ਯਾਰ। ਇਹ ਯਾਰ ਠੀਕ ਨਹੀਂ ਗੱਲ ਹੈਗੀ। ਦੇਖੋ, ਮਨੁੱਖ ਕੁਛ ਅਜਿਹੀ ਚੀਜ਼ ਆ ਵੀ ਗਲਤੀਆਂ ਦਾ ਪੁਤਲਾ ਹੈ। ਵੀ ਦੋ ਹੀ ਰਸਤੇ ਹੁੰਦੇ ਆ, ਇੱਕ ਗਲਤੀ ਤੇ ਇੱਕ ਉਹਨੂੰ ਮਾਫ ਕੀਤਾ ਜਾਣਾ। ਇਸ ਤੋਂ ਵੱਡਾ ਕੋਈ ਹੱਲ ਨਹੀਂ ਹੈਗਾ। ਮਾਫ ਕਰਨ ਵਾਲਾ ਕੋਈ ਨੀਵਾਂ ਨਹੀਂ ਹੋ ਜਾਂਦਾ ਤੇ ਗਲਤੀ ਮੰਨਣ ਵਾਲਾ ਕੋਈ ਉੱਚਾ ਨਹੀਂ ਹੋ ਜਾਂਦਾ। ਸਿਰਫ ਭਾਵਨਾਵਾਂ ਦੀ ਕਦਰ ਹੁੰਦੀ, ਕੁਦਰਤ ਉਹ ਹਰ ਵਿਅਕਤੀ ਦੇ ਅੰਦਰ ਬੈਠੀ ਆ। ਸਾਨੂੰ ਇਹ ਕੁਦਰਤ ਦੇ ਨਿਯਮਾਂ ਨਾਲ, ਕੁਦਰਤ ਦੇ ਅਸੂਲਾਂ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਇੱਥੇ ਹੀ ਪਈਆਂ ਰਹਿਣੀਆਂ ਜ਼ਮੀਨਾਂ, ਛੱਡ ਦਿਓ ਖਹਿੜਾ ਇਹਨਾਂ ਗੱਲਾਂ ਦਾ। ਤੇ ਪ੍ਰੇਮ ਸਤਿਕਾਰ ਨਾਲ ਰਹੋ। ਮੈਂ ਦੁਬਾਰਾ ਫਿਰ ਰਿਪੀਟ ਕਰਦੇ ਹਾਂ, ਵੀ ਜੇ ਪੜਤਾਲ ਕਰਨੀ ਤੇ ਆਪਦੇ ਨਾਲ ਤੁਰੇ ਫਿਰਦੇ ਜਿਹੜੇ ਲੋਕ ਆ ਨਾ, ਚਗਲ ਲੋਕ ਆ ਨਾ, ਉਹਨਾਂ ਦੀ ਪੜਤਾਲ ਕਰੋ, ਉਹਨਾਂ ਦਾ ਹੱਲ ਕਰੋ, ਨਾ ਕਿ ਆਪਣਿਆਂ ਨੂੰ ਹੀ ਨਾ ਮਾਰੀ ਜਾਓ। ਕੋਈ ਗੱਲ ਨਹੀਂ ਹੁੰਦੀ, ਇੱਥੇ ਹੀ ਜ਼ਮੀਨਾਂ ਰਹਿ ਜਾਣੀਆਂ। ਕਿੱਡਾ ਤਕੜਾ ਸੀਗਾ ਸਿਸਟਮ ਸੀ ਬੰਦੇ ਦਾ, ਸੱਠ ਕਿੱਲਿਆਂ ਦਾ ਮਾਲਕ ਆ, ਇੱਕ ਮਰਲੇ ਪਿੱਛੇ ਤੁਸੀਂ ਕਤਲ ਕਰ ਦਿੱਤਾ, ਚਾਰ ਬੰਦੇ ਮਾਰ ਨੁਕਸਾਨੇ ਗਏ। ਉਹਦੇ ਨਾਲ ਤੁਸੀਂ ਦੱਸੋ ਵੀ ਹੁਣ ਤੁਸੀਂ ਜੇਲ੍ਹ ਜਾਓਗੇ, ਉਹਦੇ 'ਚ ਕੀ ਹੋਊਗਾ? ਤੇ ਜਿਹੜੀ ਚਗਲ ਹੋਈ ਉਹ ਮਗਰੋਂ ਫਿਰ ਤੁਹਾਨੂੰ ਪਤਾ ਹੀ ਆ ਕੀ ਕਰਦੀ ਹੈ। ਸਾਰਾ ਫੋਕਸ ਧਿਆਨ ਜਿਹੜਾ ਦੇਣਾ ਹੈ ਨਾ, ਆਪਣੇ ਨਾਲ ਫਿਰਦੀਆਂ ਚਗਲਾਂ ਤੇ ਦਿਓ। ਮੈਂ ਤੀਜੀ ਵਾਰ ਇੱਕ ਗੱਲ ਰਿਪੀਟ ਕਰ ਦਿੱਤੀ, ਨਾ ਲੜਿਆ ਕਰੋ, ਕੁਛ ਨਹੀਂ ਫਾਇਦਾ ਇੱਥੇ, ਇੱਥੇ ਹੀ ਰਹਿ ਜਾਣਾ ਸਾਰਾ ਕੁਛ। ਧੰਨਵਾਦ, ਸਤਿ ਸ਼੍ਰੀ ਅਕਾਲ।